ਅੱਜ ਅ, ਪੰਜਾਬ ਦੇ ਲੋਕਤੰਤਰ ਲਈ ਬਹੁਤ ਵੱਡਾ ਦਿਨ ਹੈ। ਅੱਜ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ VOTING ਹੋ ਰਹੀ ਹੈ ਔਰ ਪੰਜਾਬ ਦੀ ਜਿਹੜੀ VOTING ਦੀ ਹਿਸਟਰੀ ਰਹੀ ਹੈ, ਉਹ ਇਹੀ ਕਹਿੰਦੀ ਹੈ ਕਿ ਪੰਜਾਬ ਦੇ ਲੋਕ ਭਾਰੀ ਗਿਣਤੀ 'ਚ ਆ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਦੇ ਨੇ। ਮਤਲਬ ਸੱਤਰ ਪਰਸੈਂਟ ਤੋਂ ਵੀ ਉੱਪਰ, ਪਚੱਤਰ ਤੋਂ ਵੀ ਉੱਪਰ, ਅੱਸੀ ਤੋਂ ਵੀ ਉੱਪਰ ਪਰਸੈਂਟੇਜ ਜਿਹੜੀ ਹੈ ਦੇਖੀ ਗਈ ਹੈ। ਸੋ ਪੰਜਾਬ ਦੇ ਲੋਕ ਅਵੇਅਰ ਲੋਕ ਨੇ, ਚੇਤਨ ਲੋਕ ਨੇ। ਇਹ ਜਿਹੜਾ ਵੋਟਰ ਕਾਰਡ ਹੈ, ਇਹ ਸਾਨੂੰ ਸ਼ਹੀਦਾਂ ਨੇ ਆਪਣਾ ਖੂਨ ਦੀਆਂ ਕੁਰਬਾਨੀਆਂ ਦੇ ਕੇ ਲੈ ਕੇ ਦਿੱਤਾ, ਸੋ ਇਹਨੂੰ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਮੈਂ ਤੁਹਾਡੇ ਜ਼ਰੀਏ ਸਾਰੇ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਕੋਈ ਗੱਲ ਨਹੀਂ, ਇੱਕ ਦਿਨ ਗਰਮੀ ਝੱਲ ਲਾਂਗੇ, ਪਰ ਇਹ ਗਰਮੀ ਜਿਹੜੀ ਹੈ ਇੱਕ ਦਿਨ ਦੀ, ਇਹ ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹਨੂੰ ਬਦਲ ਸਕਦੀ ਹੈ, ਕਿਉਂਕਿ ਫਿਰ ਬਾਅਦ ਚ ਪੰਜ ਸਾਲ ਗਾਲਾਂ ਕੱਢਣ ਦਾ ਕੋਈ ਫਾਇਦਾ ਨਹੀਂ ਕਿ ਆਹ ਸਰਕਾਰ ਆ ਗਈ, ਇਹੋ ਜਿਹੀ ਸਰਕਾਰ ਆ ਗਈ। ਉਹ ਸਰਕਾਰ ਨੂੰ ਚੁਣਨ ਦੇ ਵਿੱਚ ਹਿੱਸੇਦਾਰ ਜ਼ਰੂਰ ਬਣੋ। ਆਪਣਾ ਮਤ ਦਾ ਅਧਿਕਾਰ, ਮਤਦਾਨ ਕਹਿੰਦੇ ਆ, ਮਤ ਹੋ ਗਿਆ ਅਕਲ, ਆਪਣੀ ਅਕਲ ਦਾ ਦਾਨ ਹੈ ਕਿ ਮੈਂ ਆਪਣਾ ਆਪਣੀ ਮੱਤ ਜਿਹੜੀ ਆ ਉਹ ਇਸ ਉਮੀਦਵਾਰ ਨੂੰ ਦਾਨ ਕਰਨ ਲੱਗਿਆ ਤਾਂ ਕਿ ਇਹ ਕੰਮ ਕਰੇ, ਸਾਡੇ ਲਈ ਕੰਮ ਕਰੇ। ਸੋ ਚੰਗੇ ਬੰਦਿਆਂ ਨੂੰ ਚੁਣੋ, ਇਹੀ ਕਹੂੰਗਾ ਮੈਂ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ 'ਚ ਸਹਾਈ ਹੁੰਦੇ ਹੋਣ, ਤੁਹਾਡੇ ਵਿੱਚ ਰਹਿੰਦੇ ਹੋਣ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਗਰੀਬੀਆਂ ਹੰਢਾਈਆਂ ਹੋਣ, ਆਮ ਘਰਾਂ ਦੇ ਵਿੱਚ ਰਹਿ ਕੇ ਜਿਨ੍ਹਾਂ ਨੇ ਸਾਰੀਆਂ ਦੁਸ਼ਵਾਰੀਆਂ ਝੱਲੀਆਂ ਹੋਣ। ਕਦੋਂ ਜਦੋਂ ਉਹੋ ਜਿਹੇ ਬੰਦੇ ਵਿਧਾਨ ਸਭਾ ਦੀਆਂ ਜਾਂ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਦੇ ਆ, ਫਿਰ ਕਾਨੂੰਨ ਵੀ ਅੰਦਰੋਂ ਉਹੋ ਜਿਹੇ ਬਣ ਕੇ ਆਉਂਦੇ ਆ। ਸੋ ਮੈਂ ਅੱਜ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਵੋਟ ਦੇ ਅਧਿਕਾਰ ਦਾ ਇਸਤੇਮਾਲ ਕੀਤਾ। ਪਹਿਲਾਂ ਮੇਰੀ ਵੋਟ ਮੋਹਾਲੀ ਹੁੰਦੀ ਸੀ, ਪਰ ਅਸੀਂ ਸੰਗਰੂਰ ਬਣਾਈ ਹੈ। ਸੋ ਪਹਿਲੀ ਵਾਰ ਮੈਂ ਇੱਥੇ ਵੋਟ ਪਾਉਣ ਆਇਆ ਤੇ ਬਾਕੀ ਮੈਨੂੰ ਉਮੀਦ ਹੈ ਕਿ ਭਾਵੇਂ ਸ਼ਹਿਰੀ ਇਲਾਕੇ ਨੇ, ਭਾਵੇਂ ਪੇਂਡੂ ਨੇ, ਭਾਵੇਂ ਕਸਬੇ ਵਾਲੇ ਨੇ, ਪੰਜਾਬ ਦੇ ਵਿੱਚ ਬਹੁਤ ਭਾਰੀ VOTING ਹੋਊਗੀ ਤੇ ਉਸ ਭਾਰੀ VOTING ਦਾ ਪੂਰੇ ਦੇਸ਼ ਨੂੰ ਇੱਕ ਮੈਸੇਜ ਵੀ ਜਾਊਗਾ ਕਿ ਪੰਜਾਬੀ ਇੱਕ ਇਹੋ ਜਿਹੀ ਜਿਹੜੀ ਕੌਮ ਹੈ, ਪੰਜਾਬ ਦੇ ਇੱਕ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਜਾਣਦੇ ਨੇ। ਜੇ ਇਨ ਹਰ ਇਨਕਲਾਬ ਨੂੰ ਲੀਡ ਕਰਨਾ ਜਾਣਦੇ ਨੇ ਤਾਂ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨਾ ਵੀ ਜਾਣਦੇ ਨੇ।
ਸੀਐਮ ਸਾਹਿਬ, ਪਹਿਲਾਂ ਵੀ ਵੱਡੀ ਲੀਡ ਨਾਲ ਜਿੱਤਦੇ ਰਹੇ ਹੋ ਸੰਗਰੂਰ ਦੇ ਵਿੱਚ।
बिल्कुल बिल्कुल, कोई बात नहीं। पंजाबियों के लिए गर्मी कोई खास ऐसी नहीं मायने रखती, क्योंकि हम लोग खेतों में काम करते करके आए हैं। हम लोग अड़तालीस पचास डिग्री में तो आम तौर पे ही घूमते रहते हैं। तो आ, मेरे ख्याल में सत्तर परसेंट से ज़्यादा, पचहत्तर परसेंट से भी ज़्यादा वोटिंग की उम्मीद है। तो एक घंटे में दस परसेंट हो गई है इस इस बूथ पे, तो एक घंटे में दस परसेंट हो गई है। तो इसका मतलब अगर थोड़ा एक बजे दो बजे थोड़ा स्लो भी हो गया तो चार पाँच बजे फिर अप होगा, तो सत्तर से अस्सी की तरफ जा रहा है जी।
ਸੀਐਮ ਵੱਡੀ ਲੀਡ ਨਾਲ ਜਿੱਤਦੇ ਰਹੇ ਹੋ, ਪਹਿਲਾਂ ਵਾਲਾ ਰਿਕਾਰਡ ਬਣੂਗਾ ਜੀ
ਸਰਕਾਰ ਹੁੰਦੀ, ਉਹਨਾਂ ਦਾ ਐਮਪੀ ਕਦੇ ਨਹੀਂ ਬਣਿਆ।
है जी।
आप खुद लाइन में लगकर वोट डालने के लिए गए।
वोट की वोट की कीमत तो जो मेरे सामने लाइन में खड़ा है उसकी भी वही है ना। वोट वोटर कार्ड तो उसके पास भी वही है, मेरे पास भी वही है, तो लाइन में लगने में कोई हर्ज नहीं है।
मशीन खराब हो गई जैसे।
वीवीपैट का वीवीपैट का कोई इशू था, वीवीपैट का ਕੋਈ ਇਸ਼ੂ ਸੀਗਾ, ਉਹ ਉਹਨਾਂ ਨੇ ਚੇਂਜ ਕਰ ਦਿੱਤਾ।
ਤੁਸੀਂ ਪਹਿਲੀ ਵੱਡੀ ਲੀਡ ਨਾਲ ਜਿੱਤਦੇ ਰਹੇ ਹੋ, ਲੱਗਦਾ ਵੀ ਉਹੀ ਲੀਡ ਰਹੂਗੀ ਜੀ ਹੁਣ?
ਸਰ, ਤੇਰਾਂ ਦੀਆਂ ਤੇਰਾਂ ਹੌਟ ਨੇ, ਕਿਉਂਕਿ ਦੇਸ਼ ਦੇਸ਼ ਦੀ ਸਰਕਾਰ ਬਣਾਉਣੀ ਹੈ, ਇਕੱਲੇ ਸੰਗਰੂਰ ਨੇ ਨਹੀਂ, ਤੇਰਾਂ ਦੀਆਂ ਤੇਰਾਂ ਹੌਟ ਨੇ ਔਰ ਤੇਰਾਂ ਦੀਆਂ ਤੇਰਾਂ ਸਾਡੇ ਲਈ ਅੱਜ ਤਾਂ ਵੈਸੇ ਹੀ ਹੌਟ ਡੇ ਹੈ, ਠੀਕ ਹੈ ਨਾ? ਤਾਂ ਫਿਰ ਕੋਈ ਵੀ ਸੀਟ ਕੋਈ ਐ- ਐਸੇ ਮਾਇਨੇ ਨਹੀਂ ਰੱਖਦੀ ਵੀ ਆਹ ਤਾਂ ਕੋਈ ਗੱਲ ਨਹੀਂ ਤਾਂ ਆ ਗਈ ਜਾਂ ਇਹ ਤੇ ਘੱਟ ਮਿਹਨਤ ਕਰੋ। ਮੈਂ ਇੱਕ ਸੌ ਬਾਈ ਰੈਲੀਆਂ ਕੀਤੀਆਂ ਪਿਛਲੇ ਪੱਚੀ ਦਿਨ 'ਚ। ਮੈਂ ਕੋਈ ਇਹ ਹਲਕਾ ਨਹੀਂ ਹੈ ਇਦਾਂ ਲਿਆ ਕਿ ਨਹੀਂ ਨਹੀਂ ਇੱਥੇ ਤਾਂ ਆਪਾਂ ਚਲੋ ਜਿੱਤੇ ਹੀ ਪਏ ਆ ਜਾਂ ਫਲਾਣਾ। ਨੋ, ਜਿੰਨਾ ਚਿਰ ਰੀਬਨ 'ਚ ਨਹੀਂ ਵੱਜਦੇ ਓਨਾ ਚਿਰ ਪਿੱਛੇ ਮੁੜ ਕੇ ਨਹੀਂ ਕਹਿੰਦੇ ਦੇਖਣਾ ਚਾਹੀਦਾ। ਆਪਣੇ ਵੱਲੋਂ ਐਫਰਟ ਕੀਤੀ ਹੈ, ਪੋਜ਼ਿਟਿਵ ਕਮੈਂਟ ਕਰਾਂ ਮੈਂ, ਪੋਜ਼ਿਟਿਵ ਕੰਪੇਨ ਕਰਾਂ ਮੈਂ ਆਪਣੇ ਕੰਮਾਂ ਦੀ, ਮੈਂ ਆਪਣੇ ਬਿਜਲੀ ਦੇ, ਆਪਣੇ ਪਾਣੀ ਦੇ, ਆਪਣੇ ਜ- ਜ- ਨੌਕਰੀਆਂ ਦੇ ਜਿੰਨੇ ਵੀ ਕੰਮ ਕੀਤੇ, ਮੈਂ ਉਹਨਾਂ ਦੇ ਨਾਂ ਤੇ ਵੋਟ ਮੰਗੀ ਹੈ। ਇੱਕ ਵੀ ਤੁਸੀਂ ਦੇਖ ਲਓ ਕਿ ਮੇਰੀ ਕੋਈ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਕੋਲੇ ਕਿ ਮੇਰੇ ਤੋਂ ਕੋਈ ਲੂਜ਼ ਟਾਕ ਹੋ ਗਈ ਜਾਂ ਮੈਂ ਕੁਝ ਕੋਈ ਗਲਤ ਕਰਤਾ। ਮੈਂ ਬਿਲਕੁਲ ਚੋਣ ਜਾਬਤੇ ਦੇ ਵਿੱਚ ਰਹਿ ਕੇ ਕੰਮ ਕੀਤਾ। ਜੇ ਕਿਤੇ ਸ- ਇੱਕ ਦਿਨ ਨੌ ਵੱਜ ਕੇ ਪੰਜਾਹ ਮਿੰਟ ਹੋ ਗਏ ਸੀ, ਅਸੀਂ ਨੌ ਬਵੰਜਾ ਤੇ ਕ- ਬੰਦ ਕਰਤਾ ਸਪੀਕਰ, ਕਿਉਂਕਿ ਦਸ ਵਜੇ ਤੋਂ ਪਹਿਲਾਂ ਪਹਿਲਾਂ ਖਤਮ ਕਰਨਾ ਹੁੰਦਾ। ਸੋ ਕਦੇ ਵੀ ਅਸੀਂ ਕੋਈ ਇਸ ਤਰ੍ਹਾਂ ਦਾ ਅ, ਅ, ਜਿਹੜਾ ਚੋਣ ਜਾਬਤਾ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਵੀ ਮੈਂ ਇਹੀ ਬੇਨਤੀ ਕਰੂੰਗਾ, ਜਿੰਨੇ ਵੀ ਇੱਥੇ ਅ, ਆਉਣਗੇ, ਤੁਸੀਂ ਤੁਹਾਨੂੰ ਵੀ ਬੇਨਤੀ ਕਰੂੰਗਾ, ਕੋਈ ਇਹੋ ਜਿਹਾ ਸਵਾਲ ਨਾ ਪੁੱਛ ਲਿਓ ਕਿਹਨੂੰ ਵੋਟ ਪਾ ਕੇ ਆਏ ਹੋ ਜੀ। ਫਿਰ ਉਹ ਤਾਂ ਫਿਰ ਅੱਜ ਸ਼ਾਮ ਤੋਂ ਬਾਅਦ ਤੁਸੀਂ ਐਗਜ਼ਿਟ ਪੋਲ ਕਰੋਗੇ, ਪਰਸੋਂ ਚੌਥੇ ਤੋਂ ਬਾਅਦ ਪਤਾ ਲੱਗ ਜਾਊਗਾ ਕਿ ਕਿ- ਕਿ ਕਿਹਨੇ ਕਿਹਨੂੰ ਪਾਈ ਹੈ। ਸੋ ਬਸ ਮੈਂ ਅ, ਇਹੀ ਬੇਨਤੀ ਕਰੂੰਗਾ ਕਿ VOTING ਜ਼ਰੂਰ ਕਰੋ ਔਰ ਪਰਸੈਂਟੇਜ ਜਿਹੜੀ ਹੈ ਪੰਜਾਬ ਦੀ ਉਹ ਦੇਸ਼ ਦੇ ਸਭ ਤੋਂ ਉੱਪਰ ਹੋਣੀ ਚਾਹੀਦੀ ਹੈ।
ਮਾਨ ਸਾਹਿਬ, ਇੱਕ ਸਵਾਲ, ਜਿਹੜੀ ਪਾਰਟੀ ਸੱਤਾ 'ਚ ਰਹੀ ਹੈ, ਮਾਨ ਸਾਹਿਬ, ਮਾਨ ਸਾਹਿਬ, ਜਿਹੜੀ ਪਾਰਟੀ ਸੱਤਾ 'ਚ ਰਹੀ ਹੈ ਉਹਦਾ ਐਮਪੀ ਕਦੇ ਨਹੀਂ ਬਣਿਆ, ਤੁਹਾਨੂੰ ਲੱਗਦਾ ਇਸ ਵਾਰ ਚੇਂਜ ਹੋਊਗਾ?
ਮੈਡਮ, ਕੀ ਕਹੋਗੇ ਤੁਸੀਂ? ਤੁਸੀਂ ਵੋਟ ਪਾਉਣ ਆਏ ਹੋ,
ਇੱਕ ਮਿੰਟ ਯਾਰ।
ਮੈਂ ਇਹ
ਲੇਡੀਜ਼ ਜ਼ਿਆਦਾਤਰ ਵੋਟ ਪਾਉਣ ਨਹੀਂ ਆਉਂਦੀ ਗਰਮੀ ਕਰਕੇ, ਤੁਸੀਂ ਅਪੀਲ ਕਿਸ ਤਰ੍ਹਾਂ ਕਰੋਗੇ?
ਦੇਖੋ, ਮੇਰਾ ਲੇਡੀਜ਼ ਨੂੰ ਇਹੀ ਅਪੀਲ ਹੈ ਕਿ ਸਭ ਤੋਂ ਜ਼ਿਆਦਾ ਵੋਟ ਆਪਾਂ ਪਾ ਕੇ ਦਿਖਾਈਏ। ਪਹਿਲਾਂ ਯੂਜੂਅਲੀ ਸੁਣਨ ਨੂੰ ਆਉਂਦਾ ਕਿ ਲੇਡੀਜ਼ ਦੀ ਪੋਲਿੰਗ ਘੱਟ ਹੋਈ ਹੈ, ਸੋ ਇਸ ਵਾਰ ਲੇਡੀਜ਼ ਗਰਮੀ ਗੁਰਮੀ ਨਾ ਮੰਨਣ ਤੇ ਵੱਧ ਤੋਂ ਵੱਧ ਪੋਲਿੰਗ ਆ ਕੇ ਕਰਨ ਤੇ ਆਪਾਂ ਵੀ ਇਤਿਹਾਸ ਬਦਲੀਏ, ਸਿਰਜੀਏ, ਆਪਾਂ ਪੂਰਾ ਯੋਗਦਾਨ ਪਾਈਏ, ਇੱਕ ਨਵੀਂ ਸਰਕਾਰ ਨੂੰ, ਇੱਕ ਚੰਗੀ ਸਰਕਾਰ ਨੂੰ ਜਿਹੜਾ ਚੁਣੀਏ, ਜਿਹੜਾ ਆਪਣੇ ਲਈ ਕੰਮ ਕਰ ਸਕੇ।
ਮਾਨ ਸਾਹਿਬ, ਇੱਕ ਚੇਂਜ ਲੱਗਦਾ ਤੁਹਾਨੂੰ?
ਨਾਲ ਇਹ ਵੀ ਹੈ ਨਾ, ਲੇਡੀਜ਼ ਲਈ ਵੋ- ਵੋਟ ਪਾਉਣਾ ਜ਼ਰੂਰੀ ਇਸ ਕਰਕੇ ਵੀ ਜ਼ਿਆਦਾ ਕਿਉਂਕਿ ਸਭ ਤੋਂ ਵੱਧ ਮਹਿੰਗਾਈ ਤੋਂ ਪ੍ਰਭਾਵਿਤ ਲੇਡੀਜ਼ ਹੁੰਦੀਆਂ। ਉਹਨਾਂ ਨੂੰ ਸਭ ਕੁਝ ਪਤਾ ਹੁੰਦਾ, ਚੁੱਲ੍ਹੇ ਦੀਆਂ ਜਿਹੜੀਆਂ ਜਿਹੜੀਆਂ ਅ, ਅ, ਚੀਜ਼ਾਂ ਨੇ ਉਹ ਉਹਨਾਂ ਦਾ ਰੇਟ ਕੀ ਹੈ, ਚੁੱਲ੍ਹਾ ਚੱਲ ਕਿਵੇਂ ਰਿਹਾ ਹੈ।
ਜੈਂਟਸ ਨੇ ਤਾਂ ਆ ਕੇ ਕਹਿ ਦੇਣਾ ਨਾ ਕੀ ਬਣਿਆ ਅੱਜ, ਤੇ ਉਹਨੇ ਬਣਾਇਆ ਕਿਵੇਂ ਇਹ ਤਾਂ ਫਿਰ ਉਹਨੂੰ ਪਤਾ ਨਾ। ਸੋ ਲੇਡੀਜ਼ ਨੂੰ ਜ਼ਿਆਦਾ ਮੈਂ ਕਹਿੰਦਾ ਆ ਕੇ VOTING ਕਰਨੀ ਚਾਹੀਦੀ ਹੈ ਵਿਕਾਸ ਲਈ ਜਾਂ ਆਪਣੇ ਘਰ ਦੀ ਜਿਹੜੀ ਹੈ ਕਬੀਲਦਾਰੀ ਨੂੰ ਲੀਹ ਤੇ ਚਾੜਨ ਲਈ, ਠੀਕ ਹੈ ਨਾ। ਸੋ ਪੋਜ਼ਿਟਿਵ VOTING ਕਰਨੀ ਚਾਹੀਦੀ ਹੈ ਤੇ ਮੈਂ ਇਹੀ ਕਹੂੰਗਾ।
ਮਾਨ ਸਾਹਿਬ, ਇੱਕ ਸਵਾਲ ਲੈ ਲਓ। ਮ- ਅ- ਅ- ਇਤਿਹਾਸ ਇਹ ਹੋਇਆ ਕਿ ਜਦੋਂ ਵੀ ਸੰਗਰੂਰ 'ਚ ਵੋਟਾਂ ਹੋਈਆਂ ਤਾਂ ਜਿਹੜੀ ਸੱਤਾ 'ਚ ਪਾਰਟੀ ਹੁੰਦੀ ਉਹਦਾ ਐਮਪੀ ਨਹੀਂ ਚੁਣਿਆ ਗਿਆ। ਇਸ ਵਾਰ ਤੁਹਾਨੂੰ ਲੱਗਦਾ ਕਿ ਚੇਂਜ ਹੋ ਜਾਏਗਾ?
ਕਿਉਂ ਐਮਪੀ ਕਿਉਂ ਨਹੀਂ ਚੁਣਿਆ ਜੀ?
ਜਿਹੜੀ ਪਾਰਟੀ ਸੱਤਾ 'ਚ ਹੁੰਦੀ ਹੈ।
ਅੱਛਾ, ਨਹੀਂ ਨਹੀਂ, ਇਤਿਹਾਸ ਬਦਲਣ ਵਾਸਤੇ ਸੰਗਰੂਰ ਮੰਨਿਆ ਗਿਆ ਜੀ, ਬਦਲੂਗਾ।
ਹਾਂਜੀ।
सर, एक अंतिम सवाल, आज दिल्ली में एक बड़ी बैठक है, आप जाने वाले हैं आज उसके लिए?
देखो, मैं आज कोई पॉलिटिकल बात नहीं करूंगा, मैं कोई कुछ नहीं करूंगा। बहुत बहुत आ, आप भी वोट डालिए प्लीज, आपकी जहाँ जहाँ भी वोट है ना, कहीं आप कवरेज में मत रह जाइए, अपने वोट अधिकार का आप भी इस्तेमाल करिए।
कल जो बैठक है इंडिया अलायंस की बैठक
आज है, जाएंगे जाएंगे उसमें जाएंगे।
आज है, आप जाने वाले हैं?